ਮੈਂ ਕੋਈ ਨਾ ਮਾਰੇ, ਕੋਈ ਗੱਲ ਨੀ।
ਚਲੋ ਚਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਦੋਸਤੋ, ਮਿੱਤਰੋ, ਆਪਾਂ ਅੱਜ ਆਏ ਹਾਂ ਪ੍ਰਭ ਆਸਰਾ ਨਿਆਸਰਿਆਂ ਦੇ ਘਰ ਪਿੰਡ ਸਿਉਰਾਈ ਦੇ ਵਿੱਚ, ਜਿੱਥੇ ਬਹੁਤ ਸਾਰੇ ਬੇਆਸਰੇ ਨਿਆਸਰੇ ਜਿਹੜੇ ਬੱਚੇ ਆ, ਬਜ਼ੁਰਗ ਨੇ, ਅਹ ਬੀਬੀਆਂ ਵੀ ਆ ਵਿੱਚ, ਉਹ ਇੱਥੇ ਆਸ਼ਰਮ ਦੇ ਵਿੱਚ ਛੱਡੇ ਹੋਏ ਆ। ਪਰ ਮੈਂ ਇੱਕ ਗੱਲ ਇਹਦੇ ਵਿੱਚ ਇਹ ਕਹੂੰਗਾ ਕਿ ਇਹ ਬਹੁਤ ਵੱਡੀ ਇੱਕ ਸੇਵਾ ਵਾ ਹਨਾ। ਇਹ ਉਹਨਾਂ ਭਰਾਵਾਂ ਦਾ, ਉਹਨਾਂ ਵੀਰਾਂ ਦਾ ਜਿਨ੍ਹਾਂ ਨੇ ਇੱਥੇ ਉਪਰਾਲਾ ਕਰਕੇ ਆਪਣੀ ਜ਼ਮੀਨ ਦੇ ਵਿੱਚ, ਅ, ਹਰਜੀਤ ਸਿੰਘ ਰਾਏ ਕੈਨੇਡਾ ਨਿਵਾਸੀ, ਉਹਨਾਂ ਨੇ ਆਪਣੀ ਜ਼ਮੀਨ ਦੇ ਵਿੱਚ ਇਹ ਪ੍ਰਭ ਆਸਰਾ ਨਿਆਸਰਿਆਂ ਦਾ ਘਰ ਇੱਥੇ ਬਣਾਇਆ। ਅ, ਇੱਥੋਂ ਦੇ ਜਿਹੜੇ ਬਾਬਾ ਜੀ ਨੇ ਉਹ ਦੱਸਦੇ ਆ ਬਈ ਉਹ ਪਹਿਲਾਂ ਕੁਰਾਲੀ ਦੇ ਵਿੱਚ ਇਹਨਾਂ ਦੇ, ਅ, ਉੱਥੇ ਹੀ ਇਹਨਾਂ ਦੀ ਬ੍ਰਾਂਚ ਹੈ ਇੱਕ, ਅ, ਜਾਂ ਕਹਿ ਲਈਏ ਮੁੱਖ ਦਫ਼ਤਰ ਆ, ਉੱਥੇ ਗਏ ਤੇ ਸੇਵਾ ਕਰਦੇ ਹੁੰਦੇ ਸੀ ਹਨਾ।
ਹਾਂਜੀ। ਹਾਂਜੀ।
ਸੇਵਾ ਕਰਨ ਦੇ ਨਾਲ ਨਾਲ ਇਹਨਾਂ ਨੇ ਸੋਚਿਆ ਵੀ ਕਿਉਂ ਨਾ ਵੀ ਅਸੀਂ ਆਪਣੇ ਪਿੰਡ ਦੇ ਵਿੱਚ ਹੀ ਜਿਹੜਾ ਇਹ ਬਿਰਧ ਆਸ਼ਰਮ ਹੈ, ਅ, ਖੋਲ੍ਹੀਏ। ਤੇ ਇਹਨਾਂ ਨੇ ਉਦਮ ਕੀਤਾ, ਸਤਿਗੁਰੂ ਮਹਾਰਾਜ ਜੀਆਂ ਨੇ ਇਹਨਾਂ ਨੂੰ ਸੁਮੱਤ ਦਿੱਤੀ ਹੈ ਨਾ ਕਿਰਪਾ ਕਰਕੇ। ਤੇ ਜਦੋਂ ਸੁਮੱਤ ਦਿੱਤੀ ਤੇ ਜਿਹਦੇ ਨਾਲ ਇਹਨਾਂ ਨੇ ਇੱਥੇ ਆਪਣੀ ਜ਼ਮੀਨ ਦੇ ਵਿੱਚ ਇਹ ਬਹੁਤ ਵੱਡਾ ਆਸ਼ਰਮ ਖੋਲ੍ਹਿਆ। ਤੇ ਆਪਾਂ ਅੱਗੇ ਚੱਲ ਕੇ ਦੇਖਾਂਗੇ, ਸਾਨੂੰ ਵੀ ਕੁਝ ਸੁਭਾਗ ਪ੍ਰਾਪਤ ਹੋਇਆ ਕਿਉਂਕਿ ਸਾਡਾ ਪਿੰਡ ਇੱਥੇ ਨਾਲ ਹੀ ਨੱਥੋਵਾਲਾ। ਵੀਰ ਜੀ ਬਾਬਾ ਜੀ ਹੁਣੀ ਦੱਸ ਰਹੇ ਆ ਵੀ ਇਹ ਦੋ ਹਜ਼ਾਰ ਸਤਾਰਾਂ ਦੇ ਵਿੱਚ, ਹਾਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਇਹ ਇੱਥੇ ਅ, ਇਮਾਰਤ ਬਣ ਚੁੱਕੀ ਸੀ। ਤੇ ਸਾਨੂੰ ਪਰ ਅ, ਅੱਜ ਪਹਿਲੀ ਵਾਰੀ ਇੱਥੇ ਆਉਣ ਦਾ ਸੁਭਾਗ ਪ੍ਰਾਪਤ ਹੋਇਆ ਵਾ। ਅਸੀਂ ਉਹਨਾਂ ਬੱਚਿਆਂ ਵਾਸਤੇ ਜਾਂ ਬਿਰਧ ਜਿਹੜੀਆਂ ਬੀਬੀਆਂ।
ਅੱਜ ਨਹੀਂ ਤੁਹਾਡਾ ਟਾਈਮ ਤਾਂ ਸਵੇਰੇ।